ਪੰਜਾਬ ਪ੍ਰਧਾਨ ਆਮ ਆਦਮੀ ਪਾਰਟੀ ਦਾ ਬਿਆਨ ਆਇਆ ਸੀ Aman Arora ਜੀ ਦਾ ਵੀ ਜਿਨ੍ਹਾਂ ਦਾ ਅਪਰਾਧਿਕ ਪਿਛੋਕੜ ਹੋਏਗਾ ਸਾਡੀ ਪਾਰਟੀ ਉਹਨਾਂ ਨੂੰ ਟਿਕਟ ਨਹੀਂ ਜਾਏਗੀ, ਜਿਹੜੇ ਪਹਿਲੇ ਦਿਨ ਤੋਂ ਮੋਢੇ ਨਾਲ ਮੋਢਾ ਜੋੜ ਕੇ ਤੁਰੇ ਸੀ ਅਸੀਂ ਉਹਨਾਂ ਨੂੰ ਮੌਕਾ ਦੇਵਾਂਗੇ।
ਜੀ ਮੈਂ ਕਹਿੰਦਾ ਆਮ ਆਦਮੀ ਪਾਰਟੀ ਹੈ ਜਾਂ ਕੋਈ ਵੀ ਹੈ ਜਿਹੜੀ ਅੱਜ ਆਪਣੇ ਵਲੰਟੀਅਰਸ ਦਾ ਧਿਆਨ ਨਹੀਂ ਦੇ ਰਹੀ, ਤੇ ਉਹਨੂੰ ਇਹ ਤੇ ਦਾ ਆਉਣ ਵਾਲਾ ਸਮਾਂ ਦੱਸੇਗਾ, ਕਿਉਂਕਿ ਜਦੋਂ ਇਹ ਇਲੈਕਸ਼ਨਾਂ ਜਿੱਤੇ ਆ, ਇਹ ਕਿਸੇ ਵੀ ਨਵੇਂ ਬੰਦੇ ਦੇ ਨਾਲ ਨਹੀਂ ਜਿੱਤੇ।
ਹੂੰ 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 ਹੂੰ
ਇਹ ਅੱਜ ਜਿਹੜੇ ਕੌਂਸਲਰਾਂ ਨੂੰ ਆਪਣੇ ਵਿੱਚ ਲੈ ਰਹੇ ਆ, ਉਹਨਾਂ ਨੇ ਇਲੈਕਸ਼ਨਾਂ ਨਹੀਂ ਜਿਤਾਈਆਂ, ਇਹ ਇਲੈਕਸ਼ਨਾਂ ਜਿਤਾਈਆਂ ਆਮ ਪਬਲਿਕ ਨੇ, ਜਿਨ੍ਹਾਂ ਨੇ ਇਹ ਦੇਖਿਆ ਵੀ ਇਹ ਕਮਿਟਡ ਬੰਦੇ ਨੇ, ਸ਼ਾਇਦ ਇਹ ਕਮਿਟਮੈਂਟ ਜਿਹੜੀ ਕਰ ਰਹੇ ਠੀਕ ਕਰ ਰਹੇ।
ਹੂੰ ਹੂੰ
ਪਰ ਜਿਹੜੀ ਹੁਣ ਇਹ ਕਮਿਟਮੈਂਟ ਤੋਂ ਭੱਜ ਰਹੇ ਨੇ, ਇਹਨਾਂ ਕਰਕੇ ਇਹਨਾਂ ਨੂੰ ਆਉਣ ਵਾਲੀਆਂ ਇਲੈਕਸ਼ਨਾਂ, ਐਮਐਲਏ ਦੀਆਂ ਇਲੈਕਸ਼ਨਾਂ 'ਚ ਇਹਦਾ ਖਮਿਆਜਾ ਭੁਗਤਣਾ ਪਊਗਾ।
ਹੂੰ ਕਰੀਬ ਲੁਧਿਆਣੇ ਦੀ ਗੱਲ ਕਰਾਂ, ਬਹੁਤੀਆਂ ਥਾਵਾਂ ਦੇ ਉੱਪਰ ਮੈਂ ਦੇਖਦਾ ਵਾਂ ਜਿਹੜੇ ਪੁਰਾਣੇ ਨੇ ਉਹ ਮਿੰਨਤਾਂ ਕੱਢਦੇ ਪਏ ਨੇ ਵੀ ਜਦੋਂ ਪਾਰਟੀ ਨੂੰ ਲੋੜ ਸੀ ਸਾਨੂੰ ਭੱਠੀ ਵਿੱਚ ਝੋਕ ਦਿੱਤਾ, ਹੁਣ ਪਾਰਟੀ ਪਾਵਰ ਦੇ ਵਿੱਚ ਹੈ, ਕਹਿੰਦੇ ਸਾਨੂੰ ਇਗਨੋਰ ਕੀਤਾ ਜਾ ਰਿਹਾ।
ਜੀ ਬਿਲਕੁਲ ਬਿਲਕੁਲ।
ਬੜਾ ਵੱਡਾ ਇਲਜ਼ਾਮ ਹੈ ਆਮ ਆਦਮੀ ਪਾਰਟੀ ਦੇ ਉੱਤੇ।
ਤੇ ਇਹੋ ਜਿਹੇ ਬਹੁਤ ਸਾਰੇ ਦਲ ਬਦਲੂ ਨੇ ਔਰ ਉਹਨਾਂ ਦੇ ਰਾਜਨੀਤਿਕ ਪਿਛੋਕੜ ਵੀ ਨੇ, ਜਿਹੜੇ ਇਹਨਾਂ ਦੇ ਜਿਹੜੇ ਪਿਛੋਕੜ ਨੇ ਬੜੇ ਹੀ ਮਤਲਬ ਘਟੀਆ ਪੱਧਰ ਤੇ ਕਬਜ਼ਿਆਂ ਵਾਲੇ ਅਪਰਾਧਿਕ ਪਿਛੋਕੜ ਨੇ।
ਹੂੰ ਹੂੰ ਹੂੰ
ਹੁਣ ਇਹ ਪਾਰਟੀ ਇਹਨਾਂ ਚੀਜ਼ਾਂ ਨੂੰ ਇਗਨੋਰ ਕਰਦੀ ਹੈ। ਪਾਰਟੀ ਕਹਿੰਦੀ ਕੋਈ ਗੱਲ ਨਹੀਂ, ਚਲੋ ਕੋਈ ਗੱਲ ਨਹੀਂ, ਵੀ ਇਹ ਕੋਈ ਗੱਲ ਨਹੀਂ, ਛੇ ਸਾਡੇ ਚ ਆਊਗਾ, ਇਹ ਵੀ ਹੁਣ ਸਾਫ਼ ਸੁਥਰਾ ਹੋ ਜਾਊਗਾ, ਇਹਨੂੰ ਪਤਾ ਨਹੀਂ ਸੀ ਕਿਹੜੇ ਸਰਫ ਨਾਲ ਧੋਵਾਂਗੇ, ਜਿੱਦੋਂ ਬਾਅਦ ਇਹ ਸਾਫ਼ ਸੁਥਰਾ ਹੋ ਕੇ ਨਿਕਲ ਕੇ ਬਾਹਰ ਨਿਕਲ।
ਹੂੰ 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 ਜੀ।
ਪਰ ਜਿਹੜੀਆਂ ਚੀਜ਼ਾਂ ਉਸ ਬੰਦੇ ਦੇ ਨਾਲ ਨੇ, ਜਿਹੜੀਆਂ ਉਹ ਤੇ ਐਫ ਆਈ ਆਰਾਂ ਚੱਲ ਰਹੀਆਂ ਨੇ, ਜਿਹੜੇ ਉਹਤੇ ਮੁਕੱਦਮੇ ਚੱਲ ਰਹੇ ਨੇ, ਉਹ ਕੋਰਟਾਂ ਨੇ ਖਤਮ ਨਹੀਂ ਕਰਨੇ।
ਹੂੰ
ਉਹ ਇਹਨਾਂ ਨੇ ਪਾਰਟੀ ਦੀ ਟਿਕਟ ਦਿੱਤੀ, ਇਹਨਾਂ ਨੂੰ ਥੋੜਾ ਵੀ ਤੇ ਸਾਰੇ ਅਪਰਾਧ ਖਤਮ ਹੋ ਗਏ, ਉਹ ਤਾਂ ਨਾਲ ਹੀ ਰਹਿਣੇ ਨੇ।
ਹੂੰ
ਉਹ ਇਹ ਚੀਜ਼ ਪਬਲਿਕ ਹਰ ਚੀਜ਼ ਸਮਝ ਰਹੀ ਹੈ ਔਰ ਇਹ ਪਬਲਿਕ ਇਸ ਚੀਜ਼ ਦਾ ਜਵਾਬ ਦਊਗੀ, ਮੂੰਹ ਤੋੜ ਜਵਾਬ ਦਊਗੀ।
ਹੂੰ ਹੂੰ
ਪਤਾ ਉਦੋਂ ਲੱਗਣਾ ਜਦੋਂ ਸੀਟ ਨਾ ਨਿਕਲੀ, ਮੇਅਰ ਕਿਸੇ ਹੋਰ ਪਾਰਟੀ ਦਾ ਬਣ ਗਿਆ, ਉਸ ਦਿਨ ਇਸ ਗੱਲ ਦਾ ਅਹਿਸਾਸ ਹੋਊਗਾ ਕਿ ਅਸੀਂ ਕਿੱਡੀ ਵੱਡੀ ਗਲਤੀ ਕਰ ਰਹੇ ਸੀ।
ਹੂੰ ਹੂੰ ਹੂੰ
ਅੱਛਾ, ਮੈਂ ਪੁਰਾਣੇ ਵਲੰਟੀਅਰਸ ਦੀ ਗੱਲ ਕਰਾਂ ਨਾ, ਤੇ ਮੇਰੀ ਕਈ ਵਲੰਟੀਅਰਸ ਨਾਲ ਗੱਲ ਹੋਈ, ਮੈਨੂੰ ਕਹਿੰਦੇ ਸਾਨੂੰ ਤਾਂ ਪਾਰਟੀ ਨੇ ਇਹ ਕਿਹਾ ਕਿ ਤੁਸੀਂ ਸਾਡੇ ਬਾਰੇ ਬੋਲਣਾ ਵੀ ਕੁਝ ਨਹੀਂ, ਜੇ ਤੁਸੀਂ ਬੋਲੇ ਤਾਂ ਫਿਰ ਤੁਸੀਂ ਜਮਾ ਹੀ ਗਏ।
ਹਾਂ,
ਇੰਨਾ ਜ਼ਿਆਦਾ ਡਰਾਇਆ ਹੋਇਆ ਵੀ ਇਹ ਟਿਕਟ ਵਾਸਤੇ ਤੁਸੀਂ ਸਾਡੇ ਖਿਲਾਫ ਕੋਈ ਗੱਲ ਨਹੀਂ ਕਰਨੀ, ਇਹ ਵੀ ਨਹੀਂ ਕਹਿਣਾ ਵੀ ਸਾਨੂੰ ਨਹੀਂ ਮਿਲ ਰਹੀ।
ਪਰ ਇੱਕ ਗੱਲ ਦੱਸੋ ਵਕੀਲ ਸਾਹਿਬ, ਦੋ ਸਾਲ ਹੋ ਗਏ ਸੱਤਾ ਦੇ ਵਿੱਚ ਪਾਰਟੀ ਆਈ ਨੂੰ ਔਰ ਪੂਰਾ ਇੰਜ ਕਹਿ ਲਈ ਵੀ ਵਿਰੋਧੀ ਧਿਰ ਹੀ ਖਤਮ ਕਰ ਦਿੱਤੀ, ਉਸ ਤਰੀਕੇ ਨਾਲ ਸੱਤਾ ਦੇ ਵਿੱਚ ਆਏ ਨੇ।
ਜੀ ਜੀ
ਹੁਣ ਕੀ ਗੱਲ ਇਹਨਾਂ ਕੋਲ ਦੋ ਸਾਲਾਂ ਦੇ ਵਿੱਚ ਆਪਣਾ ਕੌਂਸਲਰ ਵੀ ਕੋਈ ਤਿਆਰ ਕਰਨ ਵਾਸਤੇ ਚਿਹਰੇ ਹੀ ਨਹੀਂ ਬਣੇ ਵੀ ਉਡੀਕਦੇ ਪਏ ਸੀ ਵੀ ਕੋਈ ਅਕਾਲੀ ਦਲ ਵਿੱਚੋਂ ਛਾਲ ਮਾਰ ਕੇ ਇੱਧਰ ਆ ਜਾਏਗਾ, ਕੋਈ ਕਾਂਗਰਸ ਵਿੱਚ ਛਾਲ ਮਾਰ ਕੇ ਇੱਧਰ ਆ ਜਾਏਗਾ, ਉਹਨੂੰ ਮੌਕਾ ਦੇਵਾਂਗੇ। ਆਪਣੇ ਜਿਹੜੇ ਬੰਦੇ ਇਹਨਾਂ ਕੋਲ ਤਿਆਰ ਨਹੀਂ ਹੋਏ ਜਾਂ ਉਹਨਾਂ ਵਿੱਚ ਕਾਬਲੀਅਤ ਦਿਸਦੀ ਨਹੀਂ ਪਈ?
ਕਾਬਲੀਅਤ ਜਦੋਂ ਜਦੋਂ ਕੋਈ ਹਲਕੇ ਦਾ ਐਮਐਲਏ ਬਣ ਜਾਂਦਾ ਹੈ, ਉਹ ਫਿਰ ਹੁਣ ਆਪਣੀ ਕਾਬਲੀਅਤ ਹੀ ਦੇਖਦੇ, ਹੁਣ ਬਾਕੀਆਂ ਦੀ ਕਾਬਲੀਅਤ ਨੂੰ ਛੱਡ ਦਿੰਦੇ, ਉਹ ਪੁਰਾਣੇ ਵਲੰਟੀਅਰਸ ਦੀ ਕਾਬਲੀਅਤ ਨੂੰ ਭੁੱਲ ਚੁੱਕੇ ਨੇ।
ਹੂੰ ਹੂੰ
ਸੋ ਪੁਰਾਣੇ ਵਲੰਟੀਅਰਸ ਕਈ ਨੇ ਜਿਹੜੇ ਹੁਣ ਰੋਂਦੇ ਆ, ਕਲਪਦੇ ਆ, ਕਹਿੰਦੇ ਪਾਰਟੀ ਤਾਂ ਸਾਨੂੰ ਬੋਲਣ ਵੀ ਨਹੀਂ ਦਿੰਦੀ ਕਿ ਅਸੀਂ ਕਿਸੇ ਮੀਡੀਆ ਪਲੇਟਫਾਰਮ ਤੇ ਆ ਕੇ ਪਾਰਟੀ ਦੇ ਖਿਲਾਫ ਕੋਈ ਗੱਲ ਰੱਖੀਏ ਜਾਂ ਆਪਣੀ ਵੀ ਗੱਲ ਰੱਖ ਲਈਏ ਕਿ ਸਾਨੂੰ ਟਿਕਟ ਨਹੀਂ ਮਿਲ ਰਹੀ, ਕਿਉਂਕਿ ਉਹਨਾਂ ਨੂੰ ਪਤਾ ਵੀ ਹੁਣ ਪਾਰਟੀ ਪਾਵਰ 'ਚ ਹੈ, ਹੁਣ ਅਸੀਂ ਬੋਲਾਂਗੇ ਸਾਨੂੰ ਬਾਹਰ ਕੱਢ ਦੇਣਗੇ, ਸਾਡੀ ਜਿਹੜੀ ਦਸ ਸਾਲ ਦੀ ਮਿਹਨਤ ਆ ਉਹ ਵੀ ਖਤਮ ਹੋ ਜਾਏਗੀ।
ਹੂੰ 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 ਹੂੰ
ਸੋ ਇਸ ਦੇ ਡਰੋਂ ਕਈ ਵਲੰਟੀਅਰ ਬੋਲਣੇ ਨਹੀਂ ਪਏ।
ਜਦੋਂ ਐਮਐਲਏ ਜਿੱਤੇ ਨੇ ਉਦੋਂ ਤੇ ਐਮਐਲਏ ਦੇ ਖਿਲਾਫ ਇਹਨਾਂ ਲੋਕਾਂ ਨੇ ਧੂੰਆਂਧਾਰ ਪ੍ਰਚਾਰ ਕੀਤੇ, ਕਿਉਂਕਿ ਅਦਰ ਪਾਰਟੀ ਵਿੱਚ ਸੀ, ਕਹਿੰਦੇ ਸੀ ਤੀਲਾ ਤੀਲਾ ਕਰ ਦਿਆਂਗੇ, ਤੀਲਾ ਤੀਲਾ, ਹਨਾ।
ਜੀ। ਜੀ,
ਹੁਣ ਕੀ ਗੱਲ, ਉਹ ਬਿਆਨ ਐਮਐਲਏ ਨੂੰ ਭੁੱਲ ਗਏ ਨੇ ਜਿਹੜੇ ਕਹਿੰਦੇ ਸੀ ਤੀਲਾ ਤੀਲਾ ਕਰ ਦਿਆਂਗੇ, ਅੱਜ ਉਹੀ ਤੀਲੇ ਇਕੱਠੇ ਕਰਦੇ ਫਿਰਦੇ ਆ। ਉਹ ਕਹਿੰਦੇ ਨਹੀਂ ਜੀ ਸਾਨੂੰ ਤੁਸੀਂ ਮੌਕਾ ਦੇ ਦਿਓ, ਅਸੀਂ ਆਉਣਾ ਚਾਹੁੰਦੇ ਆ।
ਇਦਾਂ ਹੀ ਹੈ ਜੀ।
ਤੇ ਐਮਐਲਏ ਸਾਹਿਬ ਕਹਿੰਦੇ ਵੀ ਸਾਨੂੰ ਤੁਹਾਡੇ ਤੋਂ ਬਿਨਾਂ ਤੇ ਇਲਾਕੇ ਦੇ ਵਿੱਚ ਕੋਈ ਚਿਹਰਾ ਹੀ ਨਹੀਂ ਨਜ਼ਰ ਆ ਰਿਹਾ।
ਜੇ ਆਪਾਂ ਚਿਹਰਿਆਂ ਦੇ ਪਿੱਛੇ ਹੀ ਜਾਣਾ ਸੀ, ਫਿਰ ਆਪਾਂ ਪਾਰਟੀ ਖੜੀ ਕਿਉਂ ਕੀਤੀ?
ਹੂੰ ਹੂੰ
ਫਿਰ ਆਪਾਂ ਪੰਜਾਬ ਦੇ ਨਾਲ ਵਾਅਦੇ ਕਿਉਂ ਕੀਤੇ? ਜਿਹੜੇ ਆਪਾਂ ਲੋਕਾਂ ਦੇ ਨਾਲ ਵਾਅਦੇ ਕਿਉਂ ਕੀਤੇ?
ਹੂੰ
ਆਪਾਂ ਤਾਂ ਚਿਹਰਿਆਂ ਦੀ ਰਾਜਨੀਤੀ ਕੀਤੀ ਨਹੀਂ।
ਹੂੰ
ਚਿਹਰੇ ਤਾਂ ਕੈਪਟਨ ਅਮਰਿੰਦਰ ਸਿੰਘ ਦੇ ਬਹੁਤ ਵੱਡਾ ਸੀ।
ਹੂੰ
ਚਿਹਰੇ ਤਾਂ ਮੈਂ ਪੰਜਾਬ ਦੇ ਕਿਹੜੇ ਕਿਹੜੇ ਬੰਦੇ ਦਾ ਨਾਂ ਲਵਾਂ ਜਿਹਨੂੰ ਇੱਕ ਛੋਟੇ ਛੋਟੇ ਬੰਦੇ ਹਰਾ ਗਏ। ਜੇ ਆਪਾਂ ਚਿਹਰਿਆਂ ਦੀ ਗੱਲ ਕਰੀਏ ਤੇ ਚਿਹਰਿਆਂ ਦੀ ਜੇ ਆਪਾਂ ਸਿਆਸਤ ਦੇਖੀਏ ਫਿਰ ਤਾਂ ਆਮ ਆਦਮੀ ਪਾਰਟੀ ਬਹੁਤ ਪਿੱਛੇ ਹੈ।
ਹੂੰ
ਫਿਰ ਤਾਂ ਆਮ ਆਦਮੀ ਪਾਰਟੀ ਦੇ ਤਾਂ ਮੈਂ ਕਹਿੰਦਾ ਅੱਜ ਐਮਐਲਏ ਦੇ ਵੀ ਉਹ ਚਿਹਰੇ ਨਹੀਂ ਹੈਗੇ ਜੋ ਅਕਾਲੀ ਦਲ ਤੇ ਕਾਂਗਰਸ ਦੇ ਆਮ ਜ਼ਿਲ੍ਹਾ ਪ੍ਰਧਾਨ ਤੇ ਲੀਡਰ ਹੀ ਉਹ ਚਿਹਰੇ ਚੱਕੀ ਫਿਰਦੇ ਨੇ।
ਹੂੰ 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 ਜੀ।
ਸੋ ਚਿਹਰਿਆਂ ਦੀ ਰਾਜਨੀਤੀ ਹੁਣ ਇਹਨਾਂ ਨੂੰ ਪਤਾ ਨਹੀਂ ਕਿੱਦਾਂ ਦਿਖਣ ਲੱਗ ਗਈ।
ਐਡਵੋਕੇਟ ਗਗਨ ਜੀ, ਜਿਵੇਂ ਕਿ ਨਗਰ ਨਿਗਮ ਦੇ ਇਲੈਕਸ਼ਨ ਆਏ ਨੇ, ਇਲੈਕਸ਼ਨ ਤੋਂ ਪਹਿਲਾਂ ਪੰਜਾਬ ਪ੍ਰਧਾਨ ਆਮ ਆਦਮੀ ਪਾਰਟੀ ਦਾ ਬਿਆਨ ਆਇਆ ਸੀ Aman Arora ਜੀ ਦਾ ਵੀ ਜਿਨ੍ਹਾਂ ਦਾ ਅਪਰਾਧਿਕ ਪਿਛੋਕੜ ਹੋਏਗਾ ਸਾਡੀ ਪਾਰਟੀ ਉਹਨਾਂ ਨੂੰ ਟਿਕਟ ਨਹੀਂ ਦੇਵੇਗੀ, ਜਿਹੜੇ ਪਹਿਲੇ ਦਿਨ ਤੋਂ ਮੋਢੇ ਨਾਲ ਮੋਢਾ ਜੋੜ ਕੇ ਤੁਰੇ ਸੀ ਅਸੀਂ ਉਹਨਾਂ ਨੂੰ ਮੌਕਾ ਦੇਵਾਂਗੇ।
ਜੀ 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 ਜੀ
ਪਰ ਜਿਵੇਂ ਇਹ ਨਗਰ ਨਿਗਮ ਦੇ ਇਲੈਕਸ਼ਨ ਆਏ ਨੇ, ਜੇ ਕੋਈ ਦੋ ਮਹੀਨੇ ਪਹਿਲਾਂ ਇੱਧਰੋਂ ਉੱਠ ਕੇ ਇੱਧਰ ਆ ਗਿਆ ਤਾਂ ਉਹਨੂੰ ਟਿਕਟਾਂ ਦਿੱਤੀਆਂ ਜਾ ਰਹੀਆਂ ਨੇ।
ਜੀ
ਤੁਹਾਨੂੰ ਲੱਗਦਾ ਨਹੀਂ ਪਿਆ ਵੀ ਜਿਹੜੇ ਪੁਰਾਣੇ ਵਲੰਟੀਅਰ ਨੇ ਜਾਂ ਜਿਨ੍ਹਾਂ ਨੇ ਸ਼ੁਰੂਆਤ ਵਿੱਚ ਪਾਰਟੀ ਨਾਲ ਮੋਢੇ ਨਾਲ ਮੋਢਾ ਜੋੜਿਆ, ਤੁਰੇ ਸੀ, ਘਰ ਘਰ ਤੁਰੇ ਸੀ, ਵੀ ਉਹ ਸਾਰੇ ਨਿਰਾਸ਼ ਕੀਤੇ ਜਾ ਰਹੇ ਨੇ, ਕਿਤੇ ਨਾ ਕਿਤੇ ਉਹਨਾਂ ਦੀ ਬਹੁਤ ਵੱਡੀ ਬੇਇੱਜ਼ਤੀ ਹੋ ਰਹੀ ਹੈ ਨਗਰ ਨਿਗਮ ਚੋਣਾਂ ਦੇ ਵਿੱਚ?
ਜੀ ਜੀ, ਇਹ ਪਾਰਟੀਆਂ ਨਾ ਜਦੋਂ ਵਾਅਦਾ ਕਰਕੇ ਬਣਦੀਆਂ ਨੇ ਤੇ ਆਪਣੇ ਬਾਅਦ ਚੋਂ ਆਪਣੇ ਵਾਅਦੇ ਭੁੱਲ ਜਾਂਦੀਆਂ ਨੇ, ਇਹ ਉਹ ਪਾਰਟੀਆਂ ਮਾਰਾਂ ਖਾਂਦੀਆਂ ਨੇ।
ਹੂੰ
ਜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਆਪਾਂ ਅੱਜ ਗੱਲ ਕਰੀਏ ਤਾਂ ਅੱਜ ਵੀ ਇੱਕ ਗੱਲ ਸਾਹਮਣੇ ਆਉਂਦੀ ਹੈ ਕਿ ਜੇ ਉਹ ਆਪਣੇ ਕਿਸੇ ਪੁਰਾਣੇ ਬੰਦੇ ਦੀ ਬਾਂਹ ਫੜ ਲੈਂਦੇ ਸੀ ਤੇ ਉਹਨੂੰ ਫਿਰ ਬਹੁਤ ਅੱਗੇ ਤੱਕ ਲੈ ਜਾਂਦੇ ਸੀ।
ਹੂੰ
ਜੇ ਕਿਸੇ ਰਾਜਨੀਤਿਕ ਬੰਦਿਆਂ ਦੇ ਵਿੱਚ ਕੋਈ ਗੁਣ ਹੁੰਦੇ ਸੀ ਜਿਨ੍ਹਾਂ ਕਰਕੇ ਉਹਨਾਂ ਦੀਆਂ ਪਾਰਟੀਆਂ ਸਰਵਾਈਵ ਕਰਦੀਆਂ ਸੀ।
ਹੂੰ ਹੂੰ ਹੂੰ
ਪਰ ਜੇ ਅੱਜ ਕਿਸੇ ਵੀ ਪਾਰਟੀ ਨੇ, ਮੈਂ ਕਹਿੰਦਾ ਆਮ ਆਦਮੀ ਪਾਰਟੀ ਹੈ ਜਾਂ ਕੋਈ ਵੀ ਹੈ, ਜਿਹੜੀ ਅੱਜ ਆਪਣੇ ਵਲੰਟੀਅਰਸ ਦਾ ਧਿਆਨ ਨਹੀਂ ਦੇ ਰਹੀ, ਤੇ ਉਹਨੂੰ ਇਹ ਤੇ ਇਹਦਾ ਆਉਣ ਵਾਲਾ ਸਮਾਂ ਦੱਸੇਗਾ, ਕਿਉਂਕਿ ਜਦੋਂ ਇਹ ਇਲੈਕਸ਼ਨਾਂ ਜਿੱਤੇ ਆ ਇਹ ਕਿਸੇ ਵੀ ਨਵੇਂ ਬੰਦੇ ਦੇ ਨਾਲ ਨਹੀਂ ਜਿੱਤੇ।
ਹੂੰ ਹੂੰ ਹੂੰ
ਇਹ ਅੱਜ ਜਿਹੜੇ ਕੌਂਸਲਰਾਂ ਨੂੰ ਆਪਣੇ ਵਿੱਚ ਲੈ ਰਹੇ ਆ ਉਹਨਾਂ ਨੇ ਇਲੈਕਸ਼ਨਾਂ ਨਹੀਂ ਜਿਤਾਈਆਂ, ਇਹ ਇਲੈਕਸ਼ਨਾਂ ਜਿਤਾਈਆਂ ਆਮ ਪਬਲਿਕ ਨੇ, ਜਿਨ੍ਹਾਂ ਨੇ ਇਹ ਦੇਖਿਆ ਵੀ ਇਹ ਕਮਿਟਡ ਬੰਦੇ ਨੇ, ਸ਼ਾਇਦ ਇਹ ਕਮਿਟਮੈਂਟ ਜਿਹੜੀ ਕਰ ਰਹੇ ਠੀਕ ਕਰ ਰਹੇ ਨੇ।
ਹੂੰ ਹੂੰ ਹੂੰ
ਪਰ ਜਿਹੜੀ ਹੁਣ ਇਹ ਕਮਿਟਮੈਂਟ ਤੋਂ ਭੱਜ ਰਹੇ ਨੇ, ਇਹਨਾਂ ਕਰਕੇ ਇਹਨਾਂ ਨੂੰ ਆਉਣ ਵਾਲੀਆਂ ਇਲੈਕਸ਼ਨਾਂ, ਐਮਐਲਏ ਦੀਆਂ ਇਲੈਕਸ਼ਨਾਂ 'ਚ ਇਹਦਾ ਖਮਿਆਜਾ ਭੁਗਤਣਾ ਪਊਗਾ।
ਹੂੰ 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 ਪਰ ਜਿਵੇਂ ਹੁਣ ਇਲੈਕਸ਼ਨ ਤੋਂ ਪਹਿਲਾਂ ਪਾਰਟੀ ਪ੍ਰਧਾਨ ਦਾ ਬਿਆਨ ਆਇਆ ਆ, ਪਾਰਟੀ ਪ੍ਰਧਾਨ ਦਾ ਬਿਆਨ ਹੈ ਵੀ ਅਪਰੋਧੀ ਅਪਰਾਧਿਕ ਪਿਛੋਕੜ ਵਾਲੇ ਨੂੰ ਟਿਕਟ ਨਹੀਂ ਦਿੱਤੀ ਜਾਵੇਗੀ, ਜਿਹੜੇ ਕਹਿੰਦੇ ਵੀ ਸਾਡੇ ਪੁਰਾਣੇ ਨੇ ਉਹਨਾਂ ਨੂੰ ਟਿਕਟ ਦਿੱਤੀ ਜਾਵੇਗੀ।
ਜੀ ਜੀ
ਮੈਂ ਕਰੀਬ ਲੁਧਿਆਣੇ ਦੀ ਗੱਲ ਕਰਾਂ, ਬਹੁਤੀਆਂ ਥਾਵਾਂ ਦੇ ਉੱਪਰ ਮੈਂ ਦੇਖਦਾ ਵਾਂ ਜਿਹੜੇ ਪੁਰਾਣੇ ਨੇ ਉਹ ਮਿੰਨਤਾਂ ਕੱਢਦੇ ਪਏ ਨੇ ਵੀ ਜਦੋਂ ਪਾਰਟੀ ਨੂੰ ਲੋੜ ਸੀ ਸਾਨੂੰ ਭੱਠੀ ਵਿੱਚ ਝੋਕ ਦਿੱਤਾ, ਹੁਣ ਪਾਰਟੀ ਪਾਵਰ ਦੇ ਵਿੱਚ ਹੈ, ਕਹਿੰਦੇ ਸਾਨੂੰ ਇਗਨੋਰ ਕੀਤਾ ਜਾ ਰਿਹਾ।
ਜੀ, ਬਿਲਕੁਲ ਬਿਲਕੁਲ।
ਬੜਾ ਵੱਡਾ ਇਲਜ਼ਾਮ ਹੈ ਆਮ ਆਦਮੀ ਪਾਰਟੀ ਦੇ ਉੱਤੇ।
ਬਹੁਤ ਸਾਰੇ ਦਲ ਬਦਲੂ ਨੇ ਜਿਨ੍ਹਾਂ ਨੇ ਸਿਰਫ ਟਪੂਸੀ ਮਾਰਨੀ ਹੈ, ਜਦੋਂ ਕੋਈ ਸਰਕਾਰ ਆ ਗਈ ਬਸ ਉਹ ਸਰਕਾਰ ਦੇ ਵਿੱਚ ਟਿਕਟ ਲੈ ਕੇ ਆਪਣਾ ਹੋ ਜਾਣਾ ਵੀ ਇਹ ਹੁਣ ਅਸੀਂ ਫਟਾਫਟ ਇਹਨਾਂ ਕੋਲੇ ਆ ਜਾਈਏ ਤਾਂ ਕਿ ਇਹ ਪਾਰਟੀ ਹੁਣ ਰੂਲਿੰਗ ਪਾਰਟੀ ਹੈ, ਚਾਰ ਵੋਟਾਂ ਵੱਧ ਮਿਲਣਗੀਆਂ, ਛੱਡੋ ਪੁਰਾਣੀ ਪਾਰਟੀ ਨੂੰ।
ਹੂੰ ਹੂੰ
ਤੇ ਇਹੋ ਜਿਹੇ ਬਹੁਤ ਸਾਰੇ ਦਲ ਬਦਲੂ ਨੇ ਔਰ ਉਹਨਾਂ ਦੇ ਰਾਜਨੀਤਿਕ ਪਿਛੋਕੜ ਵੀ ਨੇ, ਜਿਹੜੇ ਇਹਨਾਂ ਦੇ ਜਿਹੜੇ ਪਿਛੋਕੜ ਨੇ ਬੜੇ ਹੀ ਮਤਲਬ ਘਟੀਆ ਪੱਧਰ ਤੇ ਕਬਜ਼ਿਆਂ ਵਾਲੇ, ਅਪਰਾਧਿਕ ਪਿਛੋਕੜ ਨੇ।
ਹੂੰ ਹੂੰ ਹੂੰ
ਹੁਣ ਇਹ ਪਾਰਟੀ ਇਹਨਾਂ ਚੀਜ਼ਾਂ ਨੂੰ ਇਗਨੋਰ ਕਰਦੀ ਹੈ। ਪਾਰਟੀ ਕਹਿੰਦੀ ਕੋਈ ਗੱਲ ਨਹੀਂ, ਚਲੋ ਕੋਈ ਗੱਲ ਨਹੀਂ, ਵੀ ਇਹ ਕੋਈ ਗੱਲ ਨਹੀਂ, ਛੇ ਸਾਡੇ ਚ ਆਊਗਾ, ਇਹ ਵੀ ਹੁਣ ਸਾਫ਼ ਸੁਥਰਾ ਹੋ ਜਾਊਗਾ, ਇਹਨੂੰ ਪਤਾ ਨਹੀਂ ਸੀ ਕਿਹੜੇ ਸਰਫ ਨਾਲ ਧੋਵਾਂਗੇ, ਜਿੱਦੋਂ ਬਾਅਦ ਇਹ ਸਾਫ਼ ਸੁਥਰਾ ਹੋ ਕੇ ਨਿਕਲ ਕੇ ਬਾਹਰ ਨਿਕਲੂਗਾ।
ਹੂੰ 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 ਜੀ।
ਪਰ ਜਿਹੜੀਆਂ ਚੀਜ਼ਾਂ ਉਸ ਬੰਦੇ ਦੇ ਨਾਲ ਨੇ, ਜਿਹੜੀਆਂ ਉੱਤੇ ਐਫ ਆਈ ਆਰਾਂ ਚੱਲ ਰਹੀਆਂ ਨੇ, ਜਿਹੜੇ ਉੱਤੇ ਮੁਕੱਦਮੇ ਚੱਲ ਰਹੇ ਨੇ, ਉਹ ਕੋਰਟਾਂ ਨੇ ਖਤਮ ਨਹੀਂ ਕਰਨੇ।
ਹੂੰ
ਉਹ ਇਹਨਾਂ ਨੇ ਪਾਰਟੀ ਦੀ ਟਿਕਟ ਦਿੱਤੀ, ਇਹਨਾਂ ਨੂੰ ਥੋੜਾ ਵੀ ਤਾਂ ਸਾਰੇ ਅਪਰਾਧ ਖਤਮ ਹੋ ਗਏ, ਉਹ ਤਾਂ ਨਾਲ ਹੀ ਰਹਿਣੇ ਨੇ।
ਹੂੰ
ਉਹ ਇਹ ਚੀਜ਼ ਪਬਲਿਕ ਹਰ ਚੀਜ਼ ਸਮਝ ਰਹੀ ਹੈ ਔਰ ਇਹ ਪਬਲਿਕ ਇਸ ਚੀਜ਼ ਦਾ ਜਵਾਬ ਦਊਗੀ, ਮੂੰਹ ਤੋੜ ਜਵਾਬ ਦਊਗੀ।
ਹੂੰ ਹੂੰ
ਪਤਾ ਉਦੋਂ ਲੱਗਣਾ ਜਦੋਂ ਸੀਟ ਨਾ ਨਿਕਲੀ, ਮੇਅਰ ਕਿਸੇ ਹੋਰ ਪਾਰਟੀ ਦਾ ਬਣ ਗਿਆ, ਉਸ ਦਿਨ ਇਸ ਗੱਲ ਦਾ ਅਹਿਸਾਸ ਹੋਊਗਾ ਕਿ ਅਸੀਂ ਕਿੱਡੀ ਵੱਡੀ ਗਲਤੀ ਕਰ ਰਹੇ ਸੀ।
ਹੂੰ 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 ਜੀ ਬਿਲਕੁਲ ਜੀ, ਤੁਸੀਂ ਬਹੁਤ ਸੁੰਦਰ ਗੱਲ ਕੀਤੀ ਹੈ ਵੀ ਬਹੁਤ ਵੱਡੀ ਗਲਤੀ ਕਰ ਰਹੇ ਸੀ, ਇਸ ਗੱਲ ਦਾ ਅਹਿਸਾਸ ਹੋਵੇਗਾ। ਪਰ ਅਹਿਸਾਸ ਮਾਰ ਖਾ ਕੇ ਹੋਵੇ। ਕਹਿੰਦੇ ਤਿੰਨ ਤਰ੍ਹਾਂ ਦੇ ਲੋਕ ਹੁੰਦੇ ਨੇ, ਇੱਕ ਹੁੰਦੇ ਨੇ ਜਿਹੜੇ ਸਿਰ ਪਈ ਤੇ ਕੰਮ ਕਰਦੇ ਆ, ਇੱਕ ਹੁੰਦੇ ਨੇ ਜਿਹੜੇ ਸਿਰ ਪਈ ਤੋਂ ਪਹਿਲਾਂ ਹੀ ਆਪਣਾ ਪਲਾਨ ਤਿਆਰ ਕਰਦੇ ਆ।
ਜੀ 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 ਜੀ
ਫਿਰ ਆਮ ਆਦਮੀ ਪਾਰਟੀ ਜੇ ਘਾਟਾ ਖਾ ਕੇ ਫਿਰ ਜੋ ਸਮਝੇਗੀ ਤੇ ਹੁਣ ਕਿਉਂ ਨਹੀਂ ਸਮਝਦੇ ਪਏ? ਪੁਰਾਣੇ ਵਲੰਟੀਅਰ ਨੂੰ ਮਾਨਤਾਨ ਕਿਉਂ ਨਹੀਂ ਦਿੱਤਾ ਜਾ ਰਿਹਾ?
ਇਹ ਪਾਰਟੀ
ਲੁਧਿਆਣੇ ਦੇ ਵਿੱਚ ਪੁਰਾਣੇ ਪੁਰਾਣੇ ਵਲੰਟੀਅਰ ਨੇ, ਉਹ ਵਿਚਾਰੇ ਰੋਂਦੇ ਪਏ ਨੇ।
ਅੱਛਾ ਮੈਨੂੰ ਇੱਕ ਹਾਂਜੀ ਅੱਛਾ ਮੈਂ ਪੁਰਾਣੇ ਵਲੰਟੀਅਰਸ ਦੀ ਗੱਲ ਕਰਾਂ ਨਾ, ਤੇ ਮੇਰੀ ਕਈ ਵਲੰਟੀਅਰਸ ਨਾਲ ਗੱਲ ਹੋਈ, ਮੈਨੂੰ ਕਹਿੰਦੇ ਸਾਨੂੰ ਤਾਂ ਪਾਰਟੀ ਨੇ ਇਹ ਕਿਹਾ ਕਿ ਤੁਸੀਂ ਸਾਡੇ ਬਾਰੇ ਬੋਲਣਾ ਵੀ ਕੁਝ ਨਹੀਂ, ਜੇ ਤੁਸੀਂ ਬੋਲੇ ਤਾਂ ਫਿਰ ਤੁਸੀਂ ਜਮਾ ਹੀ ਗਏ।
ਹਾਂ,
ਇੰਨਾ ਜ਼ਿਆਦਾ ਡਰਾਇਆ ਹੋਇਆ ਵੀ ਇਹ ਟਿਕਟ ਵਾਸਤੇ ਤੁਸੀਂ ਸਾਡੇ ਖਿਲਾਫ ਕੋਈ ਗੱਲ ਨਹੀਂ ਕਰਨੀ, ਇਹ ਵੀ ਨਹੀਂ ਕਹਿਣਾ ਵੀ ਸਾਨੂੰ ਨਹੀਂ ਮਿਲ ਰਹੀ।
ਪਰ ਇੱਕ ਗੱਲ ਦੱਸੋ ਵਕੀਲ ਸਾਹਿਬ, ਦੋ ਸਾਲ ਹੋ ਗਏ ਸੱਤਾ ਦੇ ਵਿੱਚ ਪਾਰਟੀ ਆਈ ਨੂੰ ਔਰ ਪੂਰਾ ਇੰਜ ਕਹਿ ਲਈ ਵੀ ਵਿਰੋਧੀ ਧਿਰ ਹੀ ਖਤਮ ਕਰ ਦਿੱਤੇ, ਉਸ ਤਰੀਕੇ ਨਾਲ ਸੱਤਾ ਦੇ ਵਿੱਚ ਆਏ ਨੇ।
ਜੀ ਜੀ
ਹੁਣ ਕੀ ਗੱਲ ਇਹਨਾਂ ਕੋਲ ਦੋ ਸਾਲਾਂ ਦੇ ਵਿੱਚ ਆਪਣਾ ਕੌਂਸਲਰ ਹੀ ਕੋਈ ਤਿਆਰ ਕਰਨ ਵਾਸਤੇ ਚਿਹਰੇ ਹੀ ਨਹੀਂ ਬਣੇ ਵੀ ਉਡੀਕਦੇ ਪਏ ਸੀ ਵੀ ਕੋਈ ਅਕਾਲੀ ਦਲ ਵਿੱਚੋਂ ਛਾਲ ਮਾਰ ਕੇ ਇੱਧਰ ਆ ਜਾਏਗਾ, ਕੋਈ ਕਾਂਗਰਸ ਵਿੱਚੋਂ ਛਾਲ ਮਾਰ ਕੇ ਇੱਧਰ ਆ ਜਾਏਗਾ, ਉਹਨੂੰ ਮੌਕਾ ਦੇਵਾਂਗੇ।
ਜੀ
ਆਪਣੇ ਜਿਹੜੇ ਬੰਦੇ ਇਹਨਾਂ ਕੋਲ ਤਿਆਰ ਨਹੀਂ ਹੋਏ ਜਾਂ ਉਹਨਾਂ ਵਿੱਚ ਕਾਬਲੀਅਤ ਦਿਸਦੀ ਨਹੀਂ ਪਈ?
ਕਾਬਲੀਅਤ ਜਦੋਂ ਜਦੋਂ ਕੋਈ ਹਲਕੇ ਦਾ ਐਮਐਲਏ ਬਣ ਜਾਂਦਾ ਹੈ, ਉਹ ਫਿਰ ਹੁਣ ਆਪਣੀ ਕਾਬਲੀਅਤ ਹੀ ਦੇਖਦੇ, ਹੁਣ ਬਾਕੀਆਂ ਦੀ ਕਾਬਲੀਅਤ ਨੂੰ ਛੱਡ ਦਿੰਦੇ, ਉਹ ਪੁਰਾਣੇ ਵਲੰਟੀਅਰਸ ਦੀ ਕਾਬਲੀਅਤ ਨੂੰ ਭੁੱਲ ਚੁੱਕੇ ਨੇ।
ਹੂੰ ਹੂੰ
ਸੋ ਪੁਰਾਣੇ ਵਲੰਟੀਅਰਸ ਕਈ ਨੇ ਜਿਹੜੇ ਹੁਣ ਰੋਂਦੇ ਆ, ਕਲਪਦੇ ਆ, ਕਹਿੰਦੇ ਪਾਰਟੀ ਤਾਂ ਸਾਨੂੰ ਬੋਲਣ ਵੀ ਨਹੀਂ ਦਿੰਦੀ ਕਿ ਅਸੀਂ ਕਿਸੇ ਮੀਡੀਆ ਪਲੇਟਫਾਰਮ ਤੇ ਆ ਕੇ ਪਾਰਟੀ ਦੇ ਖਿਲਾਫ ਕੋਈ ਗੱਲ ਰੱਖੀਏ ਜਾਂ ਆਪਣੀ ਗੱਲ ਰੱਖ ਲਈਏ ਕਿ ਸਾਨੂੰ ਟਿਕਟ ਨਹੀਂ ਮਿਲ ਰਹੀ, ਕਿਉਂਕਿ ਉਹਨਾਂ ਨੂੰ ਪਤਾ ਵੀ ਹੁਣ ਪਾਰਟੀ ਪਾਵਰ 'ਚ ਹੈ, ਹੁਣ ਅਸੀਂ ਬੋਲਾਂਗੇ ਸਾਨੂੰ ਬਾਹਰ ਕੱਢ ਦੇਣਗੇ, ਸਾਡੀ ਜਿਹੜੀ ਦਸ ਸਾਲ ਦੀ ਮਿਹਨਤ ਆ ਉਹ ਵੀ ਖਤਮ ਹੋ ਜਾਏਗੀ।
ਹੂੰ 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 ਹੂੰ
ਸੋ ਇਸ ਦੇ ਡਰੋਂ ਕਈ ਵਲੰਟੀਅਰ ਬੋਲਣੇ ਨਹੀਂ ਪਏ।
ਹੂੰ ਹੂੰ ਹੂੰ
ਔਰ ਪੁਰਾਣੇ ਜਿਹੜੇ ਨਵੇਂ ਚਿਹਰੇ ਪਾਰਟੀ ਨੂੰ, ਜਿਵੇਂ ਕਿਸੇ ਐਮਐਲਏ ਸਾਹਿਬ ਨੇ, ਉਹ ਐਮਐਲਏ ਸਾਹਿਬ ਨੂੰ ਇਹ ਸਮਝਣਾ ਚਾਹੀਦਾ ਇਹ ਉਹ ਚਿਹਰੇ ਨੇ ਜਿਨ੍ਹਾਂ ਨੇ ਸਾਨੂੰ ਸਾਡੀ ਖੁੱਲ੍ਹ ਕੇ ਮੁਖਾਲਫਤ ਕੀਤੀ।
ਹੂੰ ਜਦੋਂ ਐਮਐਲਏ ਜਿੱਤੇ ਨੇ ਉਦੋਂ ਤੇ ਐਮਐਲਏ ਦੇ ਖਿਲਾਫ ਇਹਨਾਂ ਲੋਕਾਂ ਨੇ ਧੂੰਆਂਧਾਰ ਪ੍ਰਚਾਰ ਕੀਤੇ, ਕਿਉਂਕਿ ਅਦਰ ਪਾਰਟੀ ਵਿੱਚ ਸੀ, ਕਹਿੰਦੇ ਸੀ ਤੀਲਾ ਤੀਲਾ ਕਰ ਦਿਆਂਗੇ, ਤੀਲਾ ਤੀਲਾ, ਹਨਾ।
ਜੀ ਜੀ ਜੀ
ਹੁਣ ਕੀ ਗੱਲ, ਉਹ ਬਿਆਨ ਐਮਐਲਏ ਨੂੰ ਭੁੱਲ ਗਏ ਨੇ ਜਿਹੜੇ ਕਹਿੰਦੇ ਸੀ ਤੀਲਾ ਤੀਲਾ ਕਰ ਦਿਆਂਗੇ, ਅੱਜ ਉਹੀ ਤੀਲੇ ਇਕੱਠੇ ਕਰਦੇ ਫਿਰਦੇ ਆ। ਉਹ ਕਹਿੰਦੇ ਨਹੀਂ ਜੀ ਸਾਨੂੰ ਤੁਸੀਂ ਮੌਕਾ ਦੇ ਦਿਓ, ਅਸੀਂ ਆਉਣਾ ਚਾਹੁੰਦੇ ਆ।
ਇਦਾਂ ਹੀ ਹੈ।
ਤੇ ਐਮਐਲਏ ਸਾਹਿਬ ਕਹਿੰਦੇ ਵੀ ਸਾਨੂੰ ਤੁਹਾਡੇ ਤੋਂ ਬਿਨਾਂ ਤੇ ਇਲਾਕੇ ਦੇ ਵਿੱਚ ਕੋਈ ਚਿਹਰਾ ਹੀ ਨਹੀਂ ਨਜ਼ਰ ਆ ਰਿਹਾ, ਚਿਹਰੇ ਇੱਕੋ ਨਜ਼ਰ ਆ ਰਿਹਾ। ਇਹ ਕੀ ਹੈ? ਪਰ ਲੋਕ ਦੁਬਾਰਾ ਸੜਕਾਂ ਦੇ ਉੱਪਰ ਆਉਣਗੇ, ਮਾਹੌਲ ਵਿਗੜੇਗਾ, ਕੀ ਬਣੇਗਾ?
ਦੇਖੋ ਚਿਹਰੇ ਤਾਂ ਬਹੁਤ ਵੱਡੇ ਵੱਡੇ ਸੀਗੇ, ਜੇ ਆਪਾਂ ਚਿਹਰਿਆਂ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੇ ਤਾਂ ਕੋਈ ਚਿਹਰੇ ਹੀ ਨਹੀਂ ਸੀ ਜਿਨ੍ਹਾਂ ਨੇ ਵੱਡੇ ਵੱਡੇ ਚਿਹਰੇ ਹਰਾਤੇ।
ਹਾਂ,
ਜੇ ਆਪਾਂ ਚਿਹਰਿਆਂ ਦੇ ਪਿੱਛੇ ਹੀ ਜਾਣਾ ਸੀ ਫਿਰ ਆਪਾਂ ਪਾਰਟੀ ਖੜੀ ਕਿਉਂ ਕੀਤੀ?
ਹੂੰ ਹੂੰ
ਫਿਰ ਆਪਾਂ ਪੰਜਾਬ ਦੇ ਨਾਲ ਵਾਅਦੇ ਕਿਉਂ ਕੀਤੇ? ਜਿਹੜੇ ਆਪਾਂ ਲੋਕਾਂ ਦੇ ਨਾਲ ਵਾਅਦੇ ਕਿਉਂ ਕੀਤੇ?
ਹੂੰ
ਆਪਾਂ ਤਾਂ ਚਿਹਰਿਆਂ ਦੀ ਰਾਜਨੀਤੀ ਕੀਤੀ ਨਹੀਂ, ਚਿਹਰੇ ਤਾਂ ਕੈਪਟਨ ਅਮਰਿੰਦਰ ਸਿੰਘ ਦੇ ਬਹੁਤ ਵੱਡਾ ਸੀ, ਚਿਹਰੇ ਤਾਂ ਮੈਂ ਪੰਜਾਬ ਦੇ ਕਿਹੜੇ ਕਿਹੜੇ ਬੰਦੇ ਦਾ ਨਾਂ ਲਵਾਂ ਜਿਹਨੂੰ ਇੱਕ ਛੋਟੇ ਛੋਟੇ ਬੰਦੇ ਹਰਾ ਗਏ। ਜੇ ਆਪਾਂ ਚਿਹਰਿਆਂ ਦੀ ਗੱਲ ਕਰੀਏ ਤੇ ਚਿਹਰਿਆਂ ਦੀ ਜੇ ਆਪਾਂ ਸਿਆਸਤ ਦੇਖੀਏ ਫਿਰ ਤਾਂ ਆਮ ਆਦਮੀ ਪਾਰਟੀ ਬਹੁਤ ਪਿੱਛੇ ਹੈ। ਫਿਰ ਤਾਂ ਆਮ ਆਦਮੀ ਪਾਰਟੀ ਦੇ ਤਾਂ ਮੈਂ ਕਹਿੰਦਾ ਅੱਜ ਐਮਐਲਏ ਦੇ ਵੀ ਉਹ ਚਿਹਰੇ ਨਹੀਂ ਹੈਗੇ ਜੋ ਅਕਾਲੀ ਦਲ ਤੇ ਕਾਂਗਰਸ ਦੇ ਆਮ ਜ਼ਿਲ੍ਹਾ ਪ੍ਰਧਾਨ ਤੇ ਲੀਡਰ ਹੀ ਉਹ ਚਿਹਰੇ ਚੱਕੀ ਫਿਰਦੇ ਆ। ਸੋ ਚਿਹਰਿਆਂ ਦੀ ਰਾਜਨੀਤੀ ਹੁਣ ਇਹਨਾਂ ਨੂੰ ਪਤਾ ਨਹੀਂ ਕਿੱਦਾਂ ਦਿਖਣ ਲੱਗੀ, ਜਦ ਕਿ ਇਹ ਆਪ ਹੀ ਇਸ ਚੀਜ਼ ਦੇ ਖਿਲਾਫ ਸੀਗੇ ਵੀ ਚਿਹਰੇ ਛੱਡੋ, ਆਪਾਂ ਜਿਹੜੀ ਕਮਿਟਮੈਂਟ ਕਰਾਂਗੇ ਉਹਦੇ ਤੇ ਖਰੇ ਉਤਰਾਂਗੇ।
ਇਹਦੇ ਪਹਿਲੇ ਜੋ ਪੰਜਾਬ ਪ੍ਰਧਾਨ ਦਾ ਬਿਆਨ ਆ ਇਹਦੇ ਫਿਰ ਉਹਨਾਂ ਦੇ ਆਪਣੇ ਐਮਐਲਏ ਕੋਈ ਪਰਵਾਹ ਨਹੀਂ ਕਰਦੇ ਪਏ, ਪੰਜਾਬ ਪ੍ਰਧਾਨ ਦੀ ਕੀ ਬੁੱਕਤ ਰਹਿ ਜਾਂਦੀ ਹੈ?
ਜੀ, ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਫਿਰ ਇਹਨਾਂ ਐਮਐਲਏ ਦੀ ਲੋਕ ਪਰਵਾਹ ਨਾ ਕਰਨ, ਜਿਹੜੇ ਉਹ ਵਾਅਦੇ ਭੁੱਲ ਗਏ ਜਿਹੜੇ ਇਹਨਾਂ ਨੇ ਜਦੋਂ ਜਿੱਤਣ ਲੱਗਿਆ ਕੀਤੇ ਸੀ।
ਹੂੰ
ਮੈਂ ਹੁਣ ਵੀ ਕਹਿਣਾ ਨਹੀਂ ਚਾਹੁੰਦਾ, ਕਈ ਐਮਐਲਏ ਆਪਣੇ ਘਰੇ ਬੈਠੇ ਸੀ ਇਹ ਚੈੱਕ ਕਰਨ ਨੂੰ ਵੀ ਜ਼ਮਾਨਤ ਜ਼ਬਤ ਤੁਹਾਨੂੰ ਕਿੰਨੇ ਕੁ ਵੋਟਾਂ ਰਹਿ ਗਈਆਂ ਸਾਡੀਆਂ, ਤੇ ਜਦੋਂ ਉਹਨਾਂ ਦੇ ਲੱਕੀ ਡਰਾਅ ਨਿਕਲੇ ਤੇ ਪਤਾ ਲੱਗਿਆ ਐਮਐਲਏ ਆਪ ਬਣ ਗਏ। ਇਹ ਹੋਇਆ ਇਹਨਾਂ ਨਾਲ, ਸੱਚਾਈ ਹੈ।
ਅੱਛਾ,
ਇਹ ਉਹ ਐਮਐਲਏ ਸੀ ਜਿਨ੍ਹਾਂ ਨੂੰ ਵਿਚਾਰਿਆਂ ਨੂੰ ਕਦੇ ਟਿਕਟਾਂ ਵੀ ਨਹੀਂ ਸੀ ਮਿਲੀਆਂ। ਹੋ ਸਕਦਾ ਕਈ, ਔਰ ਸਿਰਫ ਤੇ ਸਿਰਫ ਇੱਕ ਕਮਿਟਮੈਂਟ ਸੀ ਲੋਕਾਂ ਦੇ ਨਾਲ, ਇੱਕ ਵਾਅਦਾ ਸੀ ਕਿ ਅਸੀਂ ਇੱਕ ਚੰਗੀ ਸਰਕਾਰ ਬਣਾਵਾਂਗੇ ਜਿਹਦੇ ਵਿੱਚ ਅਪਰਾਧਿਕ ਪਿਛੋਕੜ ਬਿਲਕੁਲ ਨਹੀਂ ਕਿਸੇ ਦਾ ਹੋਊਗਾ, ਇੱਕ ਸਾਫ਼ ਸੁਥਰੀ ਸਰਕਾਰ ਹੋਊਗੀ, ਲੋਕਾਂ ਨਾਲ ਜੋ ਕਮਿਟਮੈਂਟ ਹੋਊਗੀ ਉਹਦੇ ਤੇ ਖਰੇ ਉਤਰਾਂਗੇ। ਔਰ ਜਦੋਂ ਬਣ ਜਾਂਦੀ ਹੈ ਫਿਰ ਗੱਲਾਂ ਹੋਰ ਹੋ ਜਾਂਦੀਆਂ।
ਹੂੰ
ਸੋ ਇਹ ਪਾਰਟੀ ਤੇ ਫਿਰ ਬਾਕੀ ਪਾਰਟੀਆਂ ਦੇ ਵਿੱਚ ਤਾਂ ਕੋਈ ਫਰਕ ਰਹਿ ਨਹੀਂ ਗਿਆ ਜੇ ਜੋ ਇਹ ਕਲੇਮ ਕਰਦੇ ਸੀ।
ਜੀ, ਬਦਲਾਅ ਸ਼ਬਦ ਜਿਹੜਾ ਆ ਬੜਾ ਪਿਆਰਾ ਲੱਗਦਾ ਹੁੰਦਾ ਸੀ, ਤੇ ਬਦਲਾਅ ਨਜ਼ਰ ਆ ਰਿਹਾ ਤੁਹਾਨੂੰ?
ਇਹ ਬਦਲ ਨਹੀਂ, ਬਦਲਾਅ ਤਾਂ ਕਿੱਥੇ ਹੋਇਆ ਜੀ। ਬਦਲਾਅ ਤਾਂ ਜੇ ਇਦਾਂ ਚੱਲਣਗੇ ਤਾਂ ਫਿਰ ਬਦਲਾਅ ਤਾਂ ਹੁਣ ਪਾਰਟੀਆਂ ਅਗਲੀਆਂ
ਕੱਲ ਬਦਲਾਅ ਹੋਰ ਪਾਸੇ ਹੋ ਜਾਏਗਾ।
ਦੋ ਹਜ਼ਾਰ ਸਤਾਈ ਦੇ ਵਿੱਚ ਇੱਕ ਨਵਾਂ ਬਦਲਾਅ ਆਏਗਾ ਜਿਹਦੇ ਵਿੱਚ ਇਹ ਪਾਰਟੀ ਲੱਭਣੀ ਨਹੀਂ, ਕੋਈ ਹੋਰ ਪਾਰਟੀ ਅੱਗੇ ਆਏਗੀ। ਸੋ ਇਹ ਜੇ ਆਪਾਂ ਆਪਣੀਆਂ ਕਮਿਟਮੈਂਟਸ ਤੋਂ ਭੱਜਾਂਗੇ ਤਾਂ ਫਿਰ ਲੋਕ ਬਦਲਾਅ ਲੈ ਕੇ ਆਣਗੇ, ਕਿਉਂਕਿ ਪਹਿਲਾਂ ਵੀ ਕੋਈ ਪਾਰਟੀ ਬਦਲਾਅ ਨਹੀਂ ਲੈ ਕੇ ਆਈ, ਲੋਕ ਬਦਲਾਅ ਲੈ ਕੇ
ਲੋਕ ਲੈ ਕੇ ਆਏ।